ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਮਾਨਯੋਗ ਐਸਐਸਪੀ ਸਾਹਿਬ ਬਟਿੰਡਾ ਸ਼੍ਰੀ ਦੀਪਕ ਪਾਰਕ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਨਸ਼ਿਆਂ ਦੇ ਵਿਰੁੱਧ ਵਿੱਢੀ ਹੋਈ ਮੁਹਿੰਮ ਨੂੰ ਲੈ ਕੇ ਅੱਜ ਸਾਨੂੰ ਜਿਹੜੀ ਹੈਗੀ ਐ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਜਿਹਦੇ ਵਿੱਚ ਧਾਲੀਵਾਲ ਮੈਡੀਕਲ ਹਾਲ ਤੋਂ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਸਿਗਨੇਚਰ ਕੈਪਸੂਲ ਤੇ ਟਪੈਡਾਜੋਲ ਸਾੜ ਦੀਆਂ ਜਿਹੜੀਆਂ ਹੈਗੀਆਂ ਗੋਰੀਆਂ ਵਗੈਰਾ ਵੇਚਦਾ ਹੈਗਾ ਤੇ ਜਿਹਦੇ ਸਬੰਧ ਤੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਡਰਗ ਇਨਸਪੈਕਟਰ ਸਾਹਿਬ ਨੂੰ ਬੁਲਾ ਕੇ ਇਹਨਾਂ ਦੀ ਜਿਹੜੀ ਹੈ ਤਲਾਸ਼ੀ ਕੀਤੀ ਸੀਗੀ ਤੇ ਪੁਲਿਸ ਟੀਮ ਨੂੰ ਨਾਲ ਲੈ ਕੇ ਤੇ ਇਹਦੇ ਵਿੱਚ ਜਿਹੜੀਆਂ ਇਹਦੇ ਦੁਕਾਨ ਤੋਂ ਜਿਹੜੀਆਂ ਇਹਦਾ ਮਾਲਕ ਜਿਹੜਾ ਹੈਗਾ ਸੰਦੀਪ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਜੀਵਨ ਸਿੰਘ ਵਾਲਾ ਜਿਹੜਾ ਉਥੇ ਹਾਜ਼ਰ ਮਿਲਿਆ ਤੇ ਜਿਹਦੀ ਦੁਕਾਨ ਦੀ ਤਲਾਸ਼ੀ ਕਰਨ ਤੇ ਇਹਦੇ ਪਾਸੋਂ ਜਿਹੜੀ ਹੈਗੀ ਹੈ ਇਤਰਾਜਯੋਗ ਦਵਾਈਆਂ ਸਿਗਨੇਚਰ ਤੇ ਟਪੈਂਟਾਜੋਲ ਸਾਲਟ ਦੀਆਂ ਜਿਹੜੀਆਂ ਹੈਗੀਆਂ ਕਈ ਦਵਾਈਆਂ ਜਿਹੜੀਆਂ ਮਿਲੀਆਂ ਇਹਨਾਂ ਨੂੰ ਇਤਰਾਜਯੋਗ ਦਵਾਈਆਂ ਨੂੰ ਜਿਹੜਾ ਹੈਗਾ ਡਾਕਟਰ ਇੰਸਪੈਕਟਰ ਸਾਹਿਬ ਨੇ ਜਿਹੜਾ ਹੈਗਾ ਆਪਣੇ ਕਬਜ਼ੇ ਚ ਲੈ ਲਿਆ ਤੇ ਇਹਦੀ ਦੁਕਾਨ ਜਿਹੜੀ ਹੈਗੀ ਹੈ ਹਾਲ ਦੀ ਘੜੀ ਇਹ ਸੀਲ ਕਰਤੀ ਹੈਗੀ ਹੈ ਤੇ ਇਹਦੀ ਜਿਹੜਾ ਹੈਗਾ ਲਾਇਸੈਂਸ ਵਗੈਰਾ ਜਿਹੜਾ ਚੈੱਕ ਕੀਤਾ ਗਿਆ ਇਹਦੇ ਕੋਲ ਲਾਇਸੈਂਸ ਨਹੀਂ ਹੈਗਾ ਭਰੇ ਨੇ ਦੱਸਿਆ ਵੀ ਇਹ ਕੋਈ ਹੋਰ ਕਿਸੇ ਵਿਅਕਤੀ ਤੋਂ ਜਿਹੜਾ ਹੈਗਾ ਇਹਨੇ ਦਰਸੇਮ ਸਿੰਘ ਨਾਮ ਦੇ ਕਿਸੇ ਬੰਦੇ ਤੋਂ ਜਿਹੜਾ ਹੈਗਾ ਨੇ ਲਿਆ ਹੋਇਆ ਹੈਗਾ ਲਾਇਸੈਂਸ ਕਰਾਇ ਤੇ ਤੇ ਉਹਨੂੰ ਵੀ ਬੁਲਾਇਆ ਉਹ ਵੀ ਚੈੱਕ ਕਰਕੇ ਜਿਹੜਾ ਹੈਗਾ ਉਹ ਵੀ ਲਾਇਸੈਂਸ ਕੈਨਸਲ ਕਰਨ ਲਈ ਜਿਹੜੀ ਹੈਗੀ ਟ੍ਰਾਂਸਪੋਰਟ ਸਾਹਿਬ ਵੀ ਸਪਰਸ਼ ਕਰ ਰਿਹਾ ਹੈ ਤੇ ਉਹਦੇ ਬਾਰੇ ਅਸੀਂ ਪੁਲਿਸ ਵਿਭਾਗ ਵੱਲੋਂ ਵੀ ਜਿਹੜਾ ਹੈਗਾ ਇਹਦਾ ਲਾਇਸੈਂਸ ਕੈਨਸਲ ਕਰਨ ਲਈ ਲਿਖ ਕੇ ਭੇਜਾਂ। ਉਹ ਕੀ ਮੈਸੇਜ ਕਰਨਾ ਚਾਹੁੰਦਾ ਸਰ ਅਦੇ ਵੀ ਨਸ਼ਾ ਰੋਕੋ। ਮੈਸੇਜ ਇਹ ਹੈਗਾ ਦੇਖੋ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ ਹੈ ਨਸ਼ਾ ਰੋਕਣ ਲਈ। ਕੱਲਾ ਕੋਈ ਵੀ ਜਿਹੜਾ ਹੈਗਾ ਵਿਅਕਤੀ ਇਕੱਲਾ ਤੌਰ ਤੇ ਜਾਂ ਕੋਈ ਏਜੰਸੀ ਇਕੱਲੇ ਤੌਰ ਤੇ ਜਾਂ ਸਰਕਾਰ ਇਕੱਲੇ ਤੌਰ ਤੇ ਜਿਹੜੀ ਹੈਗੀ ਆ ਇਹ ਨਸ਼ੇ ਨੂੰ ਠੱਲ ਨਹੀਂ ਪਾ ਸਕਦੀ ਇਹ ਠੱਲ ਤਾਂ ਹੀ ਪਾਊਗੀ ਜੇ ਲੋਕਾਂ ਦਾ ਸਹਿਯੋਗ ਮਿਲੂਗਾ ਲੋਕ ਆਪ ਜਿਹੜੇ ਹੈਗੇ ਆ ਅੱਗੇ ਹੋ ਕੇ ਜਿਹੜਾ ਹੈਗਾ ਨਸ਼ੇ ਨੂੰ ਰੋਕਣ ਲਈ ਕੰਮ ਕਰਨਗੇ ਜਾਂ ਇਸ ਗੱਲ ਦਾ ਪ੍ਰਣ ਲੈਣਗੇ ਵੀ ਅਸੀਂ ਨਸ਼ਾ ਨਾ ਤਾਂ ਵੇਚਣ ਦੇਣਾ ਹੈਗਾ ਤੇ ਨਾ ਹੀ ਅਸੀਂ ਨਸ਼ਾ ਜਿਹੜਾ ਹੈਗਾ ਕਰਨਾ ਹੈਗਾ ਈ ਲੋਕ ਨੂੰ ਬਿਲਕਰੰਗ ਜੇ ਕੋਈ ਮਿਲਦਾ ਤੁਹਾਨੂੰ ਇਨਫੋਰਮੇਸ਼ਨ ਦੇ ਹਾਂ ਇਹਦੇ ਸਬੰਧ ਦੇ ਵਿੱਚ ਵੀ ਐੱਸਐੱਸਪੀ ਸਾਹਿਬ ਦੇ ਸਾਨੂੰ ਹੁਕਮ ਹੋਏ ਆ ਜੀ ਕਿ ਇਹ ਇਲਾਕੇ ਦੇ ਜਿਹੜੇ ਹੈਗੇ ਆ ਮੋਤਵਰ ਵਿਅਕਤੀ ਜਾਂ ਹੋਰ ਜਿਹੜੇ ਇਲਾਕੇ ਦੇ ਜਿਹੜੇ ਪਤਵੰਤੇ ਵਿਅਕਤੀ ਹੈ ਉਹਨਾਂ ਦੀ ਹੈਲਪ ਲਓ ਉਹਨਾਂ ਨਾਲ ਮੀਟਿੰਗਾਂ ਕਰੋ ਤੇ ਮੀਟਿੰਗਾਂ ਕਰਕੇ ਉਹਨਾਂ ਤੋਂ ਜਿਹੜਾ ਹੈਗਾ ਜਿੱਥੇ ਵੀ ਨਸ਼ਾ ਵਿਕਦਾ ਹੈਗਾ ਜਾਂ ਹੋਰ ਆਪਣੇ ਸੋਰਸ ਲਗਾਓ ਤੇ ਜਿੱਥੇ ਵੀ ਨਸ਼ਾ ਵਿਕਦਾ ਹੈਗਾ ਉਹਦੇ ਤੇ ਤੁਰੰਤ ਜਿਹੜੀ ਹੈਗੀ ਆ ਕਾਰਵਾਈ ਕਰੋ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਵੀ ਇਹ ਜਿਹੜਾ ਹੈਗਾ ਤਲਵੰਡੀ ਸਬ ਡਿਵੀਜ਼ਨ ਦੇ ਤੇ ਰਾਮਾ ਜਿਹੜਾ ਹੈਗਾ ਏਰੀਆ ਹੈਗਾ ਉਹਦੇ ਸਾਰੇ ਵਿਅਕਤੀਆਂ ਨੂੰ ਇਹ ਅਪੀਲ ਕਰਦਾ ਹਾਂ ਵੀ ਆਪਾਂ ਨਸ਼ੇ ਨੂੰ ਜਿਹੜਾ ਹੈਗਾ ਖਤਮ ਕਰੀਏ ਜੜ ਤੋਂ ਪਟਾਈਏ ਤੇ ਇਹ ਨਸ਼ਾ ਜਿਹੜਾ ਹੈਗਾ ਕਿਉਂਕਿ ਇਹ ਨਸ਼ਾ ਜਿਹੜਾ ਉਹਨਾਂ ਦੇ ਬੱਚਿਆਂ ਦੇ ਵਿੱਚ ਹੀ ਜਿਹੜਾ ਹੈਗਾ ਫੈਲ ਰਿਹਾ ਤੇ ਉਹਨਾਂ ਨੇ ਹੀ ਇਸ ਜਿਹੜੀ ਹੈ ਇੱਕ ਵਧੀਆ ਸਮਾਜ ਦੀ ਜਿਹੜੀ ਹੈ ਸਥਾਪਨਾ ਕਰਨੀ ਹੈ